ਹਾਂਜੀ, ਕੀ ਹਾਲ ਚਾਲ ਜੇ ਸਾਰਿਆਂ ਦੇ? ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਚੱਲੇ ਆਂ ਪਰਮੇਸ਼ਰ ਦਵਾਰ ਸਾਹਿਬ। ਅੱਜ ਬਾਬਾ ਜੀ ਭਾਈ ਸਾਹਿਬ ਜੀ ਨੇ ਆਪਣਾ ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਦਿਹਾੜਾ ਮਨਾਉਣਾ ਤੇ ਅੱਜ ਆਪਾਂ ਉੱਥੇ ਚੱਲੇ ਆਂ ਤੇ ਨਾਲ ਆਪਣੇ ਜਾ ਰਹੇ ਆ ਜੋਤਾ ਜੀ। ਆਪਾਂ ਚੱਲੇ ਆਂ ਦੀਵਾਨ ਸੁਣਨ ਤੇ ਤੁਸੀਂ ਵਲੋਗ ਨਾਲ ਜੁੜੇ ਰਹੋ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਪਰਮੇਸ਼ਰ ਦਵਾਰ ਸਾਹਿਬ ਦੇ। ਚਲੋ ਚੱਲੀਏ। ਰਾਹ ਜਾਂਦੇ ਆਪਾਂ ਨੂੰ ਮਿਲ ਗਿਆ ਪ੍ਰਸ਼ਾਦ, ਆਨੰਦ ਆ ਗਿਆ ਪੂਰਾ। ਤੇ ਲੱਗੇ ਹੋਏ ਆ ਸਵੇਰੇ ਸਵੇਰੇ ਸੇਵਾ ਕਰਨ ਰਸਤੇ ਸੰਗਤ। ਹਾਂਜੀ ਜੋਤਾ ਜੀ।
ਹਾਂਜੀ।
ਕਿੱਦਾਂ ਲੱਗਿਆ?
ਬਹੁਤ ਅਜੇ ਤਾਂ ਕੀਤਾ ਨਹੀਂ, ਲੱਗੇ ਆ ਕਰਨ।
ਕੀਤਾ ਟੇਸਟ? ਕਰੋ ਜੀ, ਕਰੋ ਫਿਰ।
ਹਾਂਜੀ, ਹਾਂਜੀ।
ਮੈਨੂੰ ਤਾਂ ਵੇਖ ਕੇ ਆਨੰਦ ਆ ਰਿਹਾ ਪੂਰਾ। ਚਲੋ ਕਰਦੇ ਆ ਜੀ, ਫਿਰ ਤੁਹਾਨੂੰ ਦੱਸਦੇ ਆ।
ਇਹ ਚੱਲਣ ਦੀ।
ਪਰਮੇਸ਼ਰ ਦਵਾਰ ਸਾਹਿਬ ਪਹੁੰਚ ਗਏ ਆਪਾਂ ਤੇ ਸੰਗਤ ਦਾ ਇਕੱਠ ਬਹੁਤ ਜ਼ਿਆਦਾ। ਦੇਖਦੇ ਆ ਗੱਡੀ ਦੀ ਪਾਰਕਿੰਗ ਮਿਲ ਜੇ ਆਪਾਂ ਨੂੰ, ਫਿਰ ਚੱਲਦੇ ਆ, ਦਰਸ਼ਨ ਕਰਦੇ ਆ ਤੇ ਤੁਹਾਨੂੰ ਦਿਖਾਉਂਦੇ ਆ। ਗੱਡੀ ਆਪਾਂ ਪਾਰਕਿੰਗ ਕਰਤੀ ਆ ਪਰਮੇਸ਼ਰ ਦਵਾਰ ਦੇ ਸਾਹਿਬ ਨਾਲ ਤੇ ਹੁਣ ਆਪਾਂ ਚੱਲੇ ਆ ਦੀਵਾਨ ਤੇ। ਤੇ ਇੱਥੇ ਲੰਗਰ ਲੱਗੇ ਹੋਏ ਆ ਗੁਰੂ ਜੀ ਪ੍ਰਕਾਸ਼ ਦਿਹਾੜੇ ਤੇ। ਸੂਪ ਦਾ ਲੰਗਰ ਲੱਗਿਆ ਹੋਇਆ, ਸੂਪ ਦਾ ਤੇ ਪਕੌੜਿਆਂ ਦਾ ਲੰਗਰ ਲੱਗਿਆ, ਚਾਹ ਦਾ, ਬਿਸਕੁਟ ਦਾ ਲੰਗਰ ਲੱਗਿਆ। ਹਾਂਜੀ ਜੋਤਾ ਜੀ, ਕਿਹੜਾ ਖਾਓਗੇ ਲੰਗਰ?
ਆਪਾਂ ਸੂਪ ਪੀਵਾਂਗੇ।
ਚਲ ਆ ਜਾਓ ਜੀ ਫਿਰ, ਸੂਪ ਛਕਦੇ ਆ, ਆ ਜਾਓ ਫਿਰ। ਸੂਪ ਦਾ ਲੰਗਰ ਲੈ ਲਿਆ ਆਪਾਂ ਤੇ ਲੰਗਰ ਛਕਦੇ ਆਪਾਂ।
ਚੀਜ਼ ਚੀਜ਼ ਕਰੇ ਮੇਰਾ ਗੋਬਿੰਦ
ਜੀਵਾ ਸਾਰੰਗ ਪਾਣੀ। ਜਪ ਜਪ ਜੀਵਾ ਸਾਰੰਗ ਪਾਣੀ। ਜਪ ਜਪ ਜੀਵਾ। ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਦੀਵਾਨ ਆਪਾਂ ਸੁਣ ਆਏ ਆ ਤੇ ਹੁਣ ਆਪਾਂ ਇੱਥੇ ਲੰਗਰ ਛਕਣ ਆਏ ਆ ਤੇ ਇੱਥੇ ਪਕੌੜਿਆਂ ਲੰਗਰ ਲੱਗਾ, ਜਲੇਬੀਆਂ ਦਾ, ਜਲੇਬੀ ਦਾ ਪ੍ਰਸ਼ਾਦ ਮਿਲ ਗਿਆ ਤੇ ਹੁਣ ਆਪਾਂ ਚਾਹ ਛਕਾਂਗੇ। ਦੀਵਾਨ ਸੁਣ ਕੇ ਬਹੁਤ ਆਨੰਦ ਆਇਆ। ਉਧਰ ਜੋਤਾ ਜੀ ਜਲੇਬੀਆਂ ਲੈ ਆਏ ਨੇ।
ਆਪਾਂ ਪ੍ਰਸ਼ਾਦ ਛਕਾਂਗੇ।
ਤੇ ਹੁਣ ਆਪਾਂ ਚੱਲੇ ਆ ਘਰ ਨੂੰ। 4, 4:15 ਵੱਜ ਗਏ ਆ ਤੇ ਆਪਾਂ ਲੰਗਰ ਪਾਣੀ ਛਕ ਲਿਆ। ਤੇ ਕਰੋ ਦਰਸ਼ਨ ਤੁਸੀਂ ਦਰਬਾਰ ਸਾਹਿਬ ਦੇ, ਤੇ ਫੇਰ ਆਵਾਂਗੇ, ਫੇਰ ਤੁਹਾਨੂੰ ਦਰਸ਼ਨ ਕਰਾਵਾਂਗੇ। ਹੁਣ ਆਪਾਂ ਚੱਲੇ ਆ ਘਰੇ ਤੇ ਇੱਧਰ ਜਾ ਰਹੇ ਨੇ ਜੋਤਾ ਜੀ।
ਹਾਂ ਜੀ, ਪ੍ਰਸ਼ਾਦ ਖਾਵਾਂਗੇ ਜਾ ਕੇ।
ਪ੍ਰਸ਼ਾਦ ਲੈ ਕੇ ਜਾ ਰਹੇ ਨੇ ਘਰ ਨੂੰ। ਸੰਗਤ ਦਾ ਇਕੱਠ ਬਹੁਤ ਜ਼ਿਆਦਾ।
ਦਰਬਾਰ ਸਾਹਿਬ ਵਿਖੇ
ਤੇ ਇੱਧਰ ਚੈੱਕ ਕਰੋ ਤੁਸੀਂ, ਇੱਧਰ ਬਣਿਆ ਦਸ਼ਮੇਸ਼ ਛੱਤਰ,
ਗੋਬਿੰਦ ਸਿੰਘ ਪ੍ਰਕਾਸ਼ ਦਿਹਾੜਾ ਸੰਗਤਾਂ ਨੇ
ਇਹ ਨਵਾਂ ਬਣਾਇਆ ਪਰਮੇਸ਼ਰ ਦਵਾਰ ਦੇ ਬਾਹਰ। ਤੇ ਇੱਧਰ ਤੁਸੀਂ ਦੇਖਿਆ ਹੀ ਆ ਡੇਢ ਮੋਮ।
ਵਾਹ।
ਲਓ ਜੀ, ਵਾਹ ਜੀ ਵਾਹ, ਜੋਤਾ ਜੀ ਇੱਧਰ ਲੈ ਨੇ ਭੇਲਪੁਰੀ।
ਹਾਂ, ਹੁਣ ਛਕਾਂਗੇ ਆਪਾਂ।
ਲਓ ਫੜਾਓ ਜੀ, ਤੁਸੀਂ ਇਹ ਵਿੰਡੋ ਬੰਦ ਕਰੋ। ਤੇ ਆਪਾਂ ਚੱਲਦੇ ਹਾਂ ਘਰਾਂ ਨੂੰ ਤੇ ਇੱਧਰ ਲੈ ਨੇ ਜੋਤਾ ਜੀ ਭੇਲਪੁਰੀ।
ਚਲੋ ਜੀ। ਹਾਂ।
ਧੰਨ ਵਾਹਿਗੁਰੂ ਜੀ।
ਲਓ ਜੀ, ਘਰ ਆ ਗਏ ਆਪਾਂ, ਜੋਤਾ ਜੀ ਚੱਲੇ ਨੇ।
ਠੀਕ ਹੈ ਰੋਮੀ।
ਠੀਕ ਹੈ ਜੀ, ਫਿਰ ਮਿਲਦੇ ਆ।
ਖਾ ਲਈ ਪ੍ਰਸ਼ਾਦ।
ਹਾਂ ਹਾਂ।